ਤੇ ਇਹਨਾਂ ਦਾ ਕੀ ਨਾਮ ਆ?
ਵਿਕਰਮਜੀਤ ਸਿੰਘ ਜੀ।
ਅੱਛਾ, ਕੀ ਹੋਇਆ ਕੀ?
ਬਾਜੀ, 10 ਲੱਖ ਦਾ ਹੇਰਾ ਫੇਰੀ ਹੋਈ ਸੀਗੀ। ਮੈਨੂੰ ਬਸ ਇੰਨੀ ਗੱਲ ਇਹਨਾਂ ਨੇ ਕੱਲ ਦੱਸੀ, 15 ਦਿਨ ਹੋ ਗਏ ਟੈਨਸ਼ਨ ਲੈਂਦੇ ਸੀਗੇ।
ਕਿੰਨੇ ਕੀਤੀ ਹੇਰਾਫੇਰੀ ਕੁਛ ਪਰ?
ਪਤਾ ਨਹੀਂ, ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਬਾਜੀ।
ਪਰਚੀ ਤੇ ਕਹਿੰਦੇ ਕੁਛ ਲਿਖਿਆ ਦਾ ਕਿ ਮੈਡਮ ਨੂੰ ਪੁੱਛ ਲਿਓ।
ਮੈਨੂੰ ਕੋਈ ਨਹੀਂ ਪਤਾ ਬਾਜੀ, ਮੈਨੂੰ ਕੋਈ ਗੱਲ ਦਾ ਦੱਸਿਆ ਨਹੀਂ ਇਹਨਾਂ ਨੇ। ਬਸ ਮੈਨੂੰ ਇੰਨਾ ਹੀ ਕਹਿੰਦੇ ਸੀ ਵੀ 10 ਲੱਖ ਦੀ ਹੇਰਾ ਫੇਰੀ ਹੋਈ, ਮੈਨੂੰ ਟੈਨਸ਼ਨ ਬੜੀ ਆ।
ਅੱਜ ਘਰੋਂ ਕਿੰਨੇ ਵਜੇ ਆਏ ਸੀ?
ਸਵੇਰੇ 9:30 ਨਿਕਲੇ ਸੀ ਘਰੋਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਭਾਜੀ ਉਹ ਇੱਥੋਂ ਹੀ ਭਾਜੀ ਹੋਣੀ ਲੈਣ ਗਏ ਸੀਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਛੋਟੇ ਛੋਟੇ ਬੱਚੇ ਆ ਭਾਜੀ ਮੇਰੇ, ਨਿੱਕੇ ਨਿੱਕੇ ਬੱਚੇ ਆ ਛੋਟੇ ਛੋਟੇ ਹੀ।
ਕਿੰਨੇ ਬੱਚੇ?
ਤਿੰਨ ਬੱਚੇ, ਇੱਕ ਮੁੰਡਾ, ਦੋ ਕੁੜੀਆਂ, ਛੋਟੇ ਛੋਟੇ ਹੀ ਆ।
ਸਿੰਘ।
ਗੁਰਪ੍ਰੀਤ ਜੀ, ਤੁਸੀਂ ਇੱਥੇ ਕੀ ਹੋ?
ਮੈਂ ਪੰਪ ਠੇਕੇ ਤੇ ਲਿਆ ਜੀ।
ਅੱਛਾ ਜੀ, ਤੇ ਇਹ ਬੰਦਾ ਕੌਣ ਸੀ?
ਹਾਂਜੀ। ਇਹ ਮੈਨੇਜਰ ਸੀ ਜੀ ਪੰਪ ਤੇ।
ਹਾਂ, ਕੀ ਹੋਇਆ?
ਸੁਸਾਈਡ ਕਰ ਲਿਆ ਜੀ, ਸਾਨੂੰ ਫੋਨ ਆਇਆ ਕੋਈ ਅੱਜ 12 ਕੁ ਵਜੇ ਦੇ ਕਰੀਬ।
ਕਿੱਦਾਂ ਕੀਤਾ?
ਲਮਕ ਕੇ ਕੀਤਾ ਜੀ ਪੱਖੇ ਨਾਲ।
ਕੀ ਕਾਰਨ ਲੱਗਦਾ?
ਪਤਾ ਨਹੀਂ ਜੀ ਕਾਰਨ, ਹੁਣ ਪੁਲਿਸ ਵੇਖੂਗੀ।
ਕਹਿੰਦੇ ਕੋਈ ਪਰਚੀ ਨਿਕਲੀ ਜਿੱਤੇ ਹਿਸਾਬ ਦਾ ਕੋਈ ਹੈਗਾ ਸੀ ਚੱਕਰ।
ਨਹੀਂ, ਉਹਨੇ ਲਿਖੀ ਆ ਜੀ, ਉਹਨੇ ਲਿਖਿਆ ਮੈਨੂੰ ਮਾਫ ਕਰੋ।
ਕੁਛ ਨਹੀਂ, ਬਸ ਆ ਵੀ ਆਪਣੀ।
ਕੁਛ ਵੀ ਨਹੀਂ ਜੀ।
ਨਹੀਂ, ਕੋਈ ਹਿਸਾਬ ਲਿਖਿਆ ਦਾ ਕਿ ਪਰਚੀ ਤੇ?
ਉਹ SHO ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਕੋਲ ਹੈ ਜੀ।
ਤੇ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ, ਉਹ 'ਚ ਕਿਹਦਾ ਹਿਸਾਬ ਲਿਖਿਆ ਤਾਂ ਮੈਡਮ ਨੂੰ ਪੁੱਛ ਲਓ।
ਹਿਸਾਬ ਕੁਛ ਵੀ ਨਹੀਂ ਜੀ ਲਿਖਿਆ ਉਹਨੇ।
ਹਾਂ
ਉਹਨੇ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰਨ ਡਿਆ ਹਾਂ, ਵੀ ਮੇਰੇ ਕੋਲ ਫਰਕ ਆ ਗਿਆ ਤੇ ਮੈਂ ਪਰੇਸ਼ਾਨ ਆ ਬਸ।
ਹਾਂ, ਕਿੰਨਾ ਕੁ ਫਰਕ ਹੈ ਹਿਸਾਬ?
SHO ਸਾਹਿਬ ਕੋਲ ਪੁੱਛ ਲਓ ਜਰਾ, ਉਹ ਵੇਖਣ ਨਹੀਂ ਦਿੱਤੀ ਉਹਨਾਂ ਨੇ।
ਵੈਸੇ ਚਲੋ ਤੁਹਾਡੇ ਹਿਸਾਬ 'ਚ ਫਰਕ ਆਏਗਾ ਅੰਦਾਜ਼ਨ ਕਿੰਨਾ?
ਭਾਜੀ ਇਹ ਪੰਪ ਇਹੀ ਚਲਾਉਂਦਾ ਸੀਗਾ, ਅਸੀਂ ਤੇ ਆਪ ਹੁਣ ਆਏ, ਸਾਨੂੰ ਫੋਨ ਆਇਆ, ਇਹ ਤਾਂ 10 ਦਿਨ ਹੋ ਗਏ ਮੈਂ ਤਾਂ ਪੰਪ ਤੇ ਹੀ ਨਹੀਂ ਆਇਆ ਇੱਕ ਦਿਨ ਵੀ।
ਹੌਲੀ ਹੌਲੀ ਉਹ ਕੰਮ ਕਰਨ ਡੇ ਭਾਜੀ।
ਇਹ ਕੀ ਨਾਮ ਇਹਦਾ, ਕਿੱਥੇ ਦਾ ਰਹਿਣ?
ਵਿਕਰਮਜੀਤ ਸਿੰਘ, ਮੱਲੀ ਮਾਰਕੀਟ ਰਹਿਣ ਵਾਲਾ ਜੀ।
ਮੈਡਮ ਕੌਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ ਉਹਦੇ ਵਿੱਚ?
ਉਹ ਪੰਪ ਦੇ ਮਾਲਕ ਨੇ।
ਡੇਟ ਆਫ ਬਰਥ ਹੈ, ਇੱਥੇ ਮੈਨੇਜਰ ਦਾ ਕੰਮ ਕਰਦਾ ਤੇ ਅੱਜ ਸੂਚਨਾ ਮਿਲੀ ਕਿ ਇਹਨੇ ਸੁਸਾਈਡ ਕਰ ਲਿਆ।
ਅੱਛਾ ਜੀ।
ਮੈਂ ਆਇਆ ਜੀ ਮੌਕੇ, ਤਫਤੀਸ਼ ਕਰ ਰਹੇ ਹਾਂ।
ਕੀ ਪਤਾ ਲੱਗਾ?
ਵੀ ਇਹਨੇ ਕੋਈ ਇੱਕ ਕਾਗਜ਼ 'ਚ ਇਹਨੇ ਹਿਸਾਬ ਲਿਖਿਆ, ਉਹਦੇ 'ਚ ਲਿਖਿਆ ਕਿ ਉਹਦੇ 'ਚ ਥੋੜਾ ਸ਼ਾਰਟ ਆ ਕੋਈ ਪੈਸਿਆਂ ਦਾ ਸ਼ਾਰਟ ਕਰਤਾ, ਉਹ ਬੋਝ ਮਰਦਾ।
ਦਲੇਰ ਨਹੀਂ ਇੱਥੇ ਹੁਣ ਉਹ ਨਹੀਂ ਰੁਪਏ ਫੋਨ ਇਹਦਾ ਲਾ।
ਕਿੰਨੇ ਕੁ ਪੈਸੇ ਸ਼ਾਰਟ ਨੇ?
ਇਹ 'ਚ ਤਾਂ 10 ਕੁ ਲੱਖ ਰੁਪਈਆ ਇਹਨੇ ਲਿਖਿਆ ਹੈ
ਦਲੇਰ ਕਿੱਥੇ ਜਾ ਫੜੀ।
10 ਲੱਖ ਤੱਕ ਲੈ।
ਗੱਡੀ ਗੁੱਡੀ ਦਾ। ਹਾਂਜੀ ਹਾਂਜੀ, 10 11 ਲੱਖ।
ਇਹ ਜਿਹੜਾ ਕੋਈ ਠੇਕੇ ਤੇ ਆ, ਉਹਨਾਂ ਦਾ ਕੋਈ ਹੈਗਾ ਸੀ ਲੈਣ ਦੇਣ ਕਿ ਜਾਂ ਜਿੰਨਾ ਜਿਹੜੇ ਮਾਲਕ ਨੇ ਉਹਨਾਂ ਦਾ?
ਨਹੀਂ ਨਹੀਂ, ਇਹ ਨਹੀਂ ਕੋਈ ਚੀਜ਼ ਜੀ, ਉਹ ਤੇ ਇਹਦਾ ਇਹੋ ਇਹਨੇ ਕਰਤਾ ਧਰਤਾ ਇਹਨੇ ਹੀ ਬਣਾਇਆ ਸੀ ਸਾਰਾ ਪੰਪ ਦੇ ਤੇ ਮੈਨੇਜਰ ਨੂੰ ਇਹੀ ਕਰਦਾ
ਹਾਂ
ਆ ਲੋ, ਖੋਲੋ ਹਾਂ ਭਲਾ।
ਸੀਗਾ।
ਹਾਂ।
ਹਿਸਾਬ 'ਚ ਕੋਈ ਹੋਏਗਾ ਥੋੜਾ, ਉਹ ਵੇਖਦੇ ਆ ਕਰਕੇ ਕੀ ਆ ਉਹ।